ਬਾਈ
ਬਾਈ ਜੀਰੋ ਜੀਰੋ Kabaddi ਦਾ ਸਵਾਦ ਆ ਰਿਹਾ, ਇੱਕ ਲਲਕਾਰਾ।
ਸਵਾਲ ਸਵਾਲ ਆ ਕੰਮ ਨੂੰ ਦੁਨੀਆ ਤਰਸਦੀ ਸੀ ਵੀ ਕਦੋਂ ਆਵੇ, ਪਰ ਇੱਕ ਵਾਰੀ ਕਲੱਬਾਂ ਦੇ ਲਈ ਜੈਕਾਰਾ ਲਾ ਦਿਓ।
ਹਾਂ।
ਤੀਹ ਲੱਖ ਪਲੱਸ ਦਾ ਬਜਟ ਹੈ। ਉਸ ਤੋਂ ਬਾਅਦ ਮੀਂਹ ਪੈਣ ਤੋਂ ਬਾਅਦ ਸਾਰੇ ਭਰਾਵਾਂ ਨੇ ਦਸ਼ਮੇਸ਼ ਸਪੋਰਟਸ ਕਲੱਬ ਵਾਲੇ ਸਾਰੇ ਆ ਜਾਓ ਮੇਰਾ ਵੀਰ, ਇੱਕ ਵਾਰ ਇੱਕ ਮਿੰਟ ਚਾਹੀਦਾ।
ਜੱਸੇ ਵੀਰ ਇੱਕ ਮਿੰਟ, ਗੋਲਡੀ ਵੀਰ ਸਾਡਾ ਜਿੱਥੇ ਕਿਤੇ ਆਵਾਜ਼ ਸੁਣਦਾ, ਲਾਲੀ ਵੀਰ ਦੇ ਨਾਲ ਸੰਪਰਕ ਬਣਾ ਲਵੇ ਗੋਲਡੀ।
ਇੱਕ ਮਿੰਟ ਜੀ, ਹੁਣ ਮੈਕ ਮਾੜੇ ਬੰਦ ਰੱਖਿਓ। ਆਹ ਮੈਚ ਤੋਂ ਪਹਿਲਾਂ ਆਪਾਂ ਗੱਲ ਕਰਨੀ ਹੈ। ਕਲੱਬ ਦੇ ਸਾਰੇ ਮੈਂਬਰ ਆ ਜਾਓ, ਦਸ਼ਮੇਸ਼ ਸਪੋਰਟਸ ਕਲੱਬ ਦੇ ਮੇਨ ਜਿਹੜੇ ਮੈਂਬਰ ਨੇ ਗਰਾਊਂਡ 'ਚ ਆ ਜਾਓ। ਇੱਕ ਜ਼ਰੂਰੀ ਉਹ ਗੱਲ ਹੈ, ਇੱਕ ਮਿੰਟ ਚਾਹੀਦਾ। ਉਰੇ ਆ ਜਾਓ ਇੰਦਰਜੀਤ ਵੀਰ, ਸਾਰੇ ਵਿਆਹੀ ਆ ਜਾਓ, ਪ੍ਰਗਟ ਆਓ।
ਗਰਾਊਂਡ ਖਾਲੀ ਕਰ ਦਿਓ ਜੀ ਸਾਰੇ ਵੀਰ।
ਹਾਂ ਮਰੀਜ਼, ਆਪਾਂ ਮਾੜੀ ਗੱਲ ਭਰਾਵਾਂ ਦੀ ਕਰ ਲਈਏ। ਪ੍ਰਦੀਪ ਬਾਈ, ਲਾਲੀ ਬਾਈ ਆਇਓ ਮਾੜਾ, ਸਾਰੇ ਵੀਰ ਆ ਜਾਓ, ਸ਼ਕਤੀ ਬਾਈ, ਕਿਉਂਕਿ ਆਪਾਂ ਕਹਿੰਦੇ ਆ ਵੀ ਆਪਣੀ ਮਾਂ ਖੇਡ Kabaddi ਹੈ। ਵਾਕਿਆ ਹੀ ਬਿਲਕੁਲ ਸੱਚ ਹੈ। ਪੰਜ ਛੇ ਮਹੀਨੇ ਪਹਿਲਾਂ ਮੁੰਡਿਆਂ ਨੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਆ। ਸਾਰੇ ਵੀਰ ਖੜੇ ਨੇ, ਲਾਈਨ 'ਚ ਖੜ ਜੀ ਇੱਕ ਵਾਰ, ਲਾਈਵ ਵਾਲਿਆ ਦਿਖਾ ਸਾਰੇ ਮੁੰਡਿਆਂ ਨੂੰ। ਬਾਕੀ ਰਹਿੰਦੇ ਵੀਰ ਵੀ ਆ ਜਾਓ ਕਲੱਬ ਵਾਲੇ ਘਰਾਂ। ਗੱਲ ਕਿਉਂ ਕਰਨ ਲੱਗਿਆ? ਕਿਉਂਕਿ ਤਿੰਨ ਦਿਨ ਬੜੀ ਗਰਮੀ ਪਈ, ਮੈਚ ਵੀ ਬੜੇ ਸੋਹਣੇ ਕਰਾਏ। ਗੋਲਡੀ ਆਓ, ਸਾਰੇ ਆਓ, ਸ਼ਕਤੀ ਵੀਰੇ ਆਓ। ਹਾਂ, ਕਿਉਂਕਿ ਗਰਮੀ ਵੀ ਬੜੀ ਜ਼ਿਆਦਾ ਸੀ। ਬਾਬੇ ਰੋਡੂ ਦਾ ਮੇਲਾ ਵੱਡਾ ਬਜਟ ਦਾ ਮੇਲਾ ਹੈ। ਇਹ ਭਰਾਵਾਂ ਨੇ ਇੱਕ ਇੱਕ ਰੁਪਈਆ ਇਕੱਠਾ ਕਰਕੇ ਜੇਬਾਂ 'ਚ ਰੁਪਈਏ ਪਾ ਕੇ ਯਾਰ ਮਿੱਤਰਾਂ ਦੇ ਸਹਿਯੋਗ ਦੇ ਨਾਲ ਮੇਲਾ ਰੱਖਿਆ ਹੈ। ਅੱਜ ਅਚਾਨਕ ਰਾਤੀ ਮੌਸਮ ਖਰਾਬ ਹੋਣਾ ਸ਼ੁਰੂ ਹੋ ਗਿਆ, ਤੜਕੇ ਬਹੁਤ ਜ਼ਿਆਦਾ ਬਾਰਿਸ਼ ਪਈ। ਫੇਰ ਕੀ ਹੋਇਆ, ਇੱਥੇ ਗਿੱਠ ਗਿੱਠ ਤੋਂ ਉੱਪਰ ਵੱਧ ਪਾਣੀ ਖੜਾ ਸੀ। ਕਿਸੇ ਵੀ ਭਰਾ ਦੇ ਕੋਲ ਚੱਪਲ ਜਾਂ ਬੂਟ ਨਹੀਂ ਸੀ ਪਾਇਆ ਹੋਇਆ। ਇੱਥੇ ਪਾਣੀ ਕੱਢਣ ਦੇ ਲਈ ਜੇਸੀਬੀਆਂ ਲਾਈਆਂ, ਫੇਰ ਟਰੈਕਟਰ ਚੱਲੇ, ਕਰਾਹ ਲੱਗੇ, ਹਲ ਮਾਰੇ ਗਏ, ਸੁਹਾਗਾ ਮਾਰਿਆ ਗਿਆ। ਅਰਦਾਸ ਵੀ ਬਾਬੇ ਰੋਡੂ ਜੀ ਨੂੰ ਕੀਤੀ ਗਈ ਵੀ ਸਾਡਾ ਖੇਡ ਮੇਲਾ ਨਹੀਂ, ਇਹ ਤੁਹਾਡਾ ਖੇਡ ਮੇਲਾ ਹੈ। ਇਹ ਪੂਰਨ ਸਪੂਰਨ ਤਰੀਕੇ ਨਾਲ ਵਧੀਆ ਢੰਗ ਨਾਲ ਨਿਪੇੜੇ ਚੜੇ। ਆਹ ਮੁੰਡਿਆਂ ਨੇ ਤਨੋਂ ਮਨੋਂ ਐਨ ਇੱਕ ਕਰ ਦਿੱਤਾ। ਨਾਲ ਕਹਿੰਦੇ ਵੱਡਾ ਬਾਈ ਸਤਨਾਮ ਸੱਤੇ ਦਾ ਬਹੁਤ ਸਹਿਯੋਗ ਆ, ਟਰੈਕਟਰ ਲੈ ਕੇ ਆ ਗਿਆ। ਇੱਕ ਵਾਰੀ ਆਹ ਮੁੰਡਿਆਂ ਦੇ ਚੜ੍ਹਦੀ ਕਲਾ ਲਈ ਜੈਕਾਰਾ ਲਾਉਣਾ, ਫਤਿਹ ਦਾ ਜਵਾਬ ਫਤਿਹ ਦੇਣਾ, ਹੌਸਲਾ ਦੇਣਾ ਇਹਨਾਂ ਨੂੰ, ਕਿਉਂਕਿ ਬਾਕੀ ਮਾਂ ਖੇਡ Kabaddi ਹੈ ਤੇ ਸਾਰੇ ਪਿੰਡ ਵਾਲਿਆਂ ਨੇ ਸਾਥ ਦਿੱਤਾ। ਇਹਨਾਂ ਦੀ ਚੜ੍ਹਦੀ ਕਲਾ ਲਈ ਆਪਾਂ ਜੈਕਾਰਾ ਲਾਉਣਾ, ਕਿਉਂਕਿ ਕੱਪ ਕਰਾਉਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ, ਘਰ ਫੂਕ ਕੇ ਤਮਾਸ਼ਾ ਵੇਖਣਾ ਬਹੁਤ ਔਖਾ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇਹ ਦਸ਼ਮੇਸ਼ ਸਪੋਰਟਸ ਕਲੱਬ ਵਾਲਿਆਂ ਦਾ ਪਿਆਰ ਹੈ, ਸਮੁੱਚੇ ਨਗਰ ਦਾ ਇੱਕ ਹੈ। ਦਿਲੋਂ ਦੁਆਵਾਂ ਨੇ, ਧੰਨਵਾਦ ਹੈ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਨਾ ਮੁਮਕਿਨ ਨੂੰ ਵੀ ਮੁਮਕਿਨ ਕਰਕੇ ਮੇਲਾ ਕਰਾ ਕੇ ਦਿਖਾਇਆ ਹੈ। ਕਿਉਂਕਿ ਪਹਿਲਾਂ ਸਵੇਰੋਂ ਕਈਆਂ ਨੂੰ ਆਸ ਨਹੀਂ ਸੀ, ਪਲੇਅਰਾਂ ਦੇ ਫੋਨ ਆਉਂਦੇ ਸੀ। ਬਾਬੇ ਦੇ ਅੱਗੇ ਅਰਦਾਸ ਬੇਨਤੀ ਕੀਤੀ ਗਈ ਵੀ ਮੇਲਾ ਸਿਰੇ ਚੜ੍ਹ ਜਾਵੇ, ਬਾਬੇ ਰੋਡੂ ਦੀ ਕਿਰਪਾ ਹੈ। ਵਾਕਈ ਜਿਹੜਾ ਦੁੱਧ ਮੰਗਦਾ ਉਹਦੀ ਦੁੱਧ ਦੀ, ਜਿਹੜਾ ਪੁੱਤ ਮੰਗਦਾ ਉਹਦੀ ਪੁੱਤ ਦੀ ਸੁੱਖਿਆ ਪੂਰੀ ਹੁੰਦੀ ਹੈ। ਸੋ ਵੱਡਾ ਧੰਨਵਾਦ ਆ ਸਾਰੇ ਕਲੱਬ ਦੇ ਦਾ ਜਿਨ੍ਹਾਂ ਨੇ ਵਧੀਆ ਢੰਗ ਨਾਲ ਮੇਲਾ ਸਿਰੇ ਕਰਵਾਇਆ। ਸੋ ਦਿਲੋਂ ਦੁਆਵਾਂ ਨੇ ਇਹਨਾਂ ਸਾਰੇ ਨੌਜਵਾਨ ਵੀਰਾਂ ਦੇ ਲਈ। ਵਾਕਈ ਇਹ Kabaddi ਨੂੰ ਪਿਆਰ ਕਰਦੇ ਨੇ, ਖਿਡਾਰੀਆਂ ਸਤਿਕਾਰ ਦਿੰਦੇ ਨੇ। ਵਾਕਈ ਗਰਾਊਂਡ ਤਿਆਰ ਕਰਕੇ ਇੱਕ ਵੱਡੀ ਆਨੰਦਪੁਰ ਵਾਲਿਆਂ ਨੇ ਮਿਸਾਲ ਜਿਹੜੀ ਕਾਇਮ ਕਰ ਦਿੱਤੀ ਹੈ ਵੀ ਪੰਜਾਬੀਆਂ ਇਹ ਕੁਝ ਵੀ ਕਰਨਾ ਜਾਣਦੇ ਨੇ, ਇਹ ਦਰਿਆਵਾਂ ਨੂੰ ਬੰਨ ਮਾਰ ਦਿੰਦੇ ਨੇ, ਇਹ ਸ਼ੇਰ ਨਾਲ ਵੀ ਲੜਨਾ ਜਾਣਦੇ ਨੇ। ਇਹ ਕਹਿੰਦੇ ਗਿੱਠ ਗਿੱਠ ਖੜੇ ਪਾਣੀਆਂ ਦੇ ਵਿੱਚ ਕਹਿੰਦੇ ਮੈਦਾਨ ਬਣਾ ਕੇ ਸੁੱਕਾ Kabaddi ਵੀ ਕਰਾਉਣੀ ਜਾਣਦੇ ਨੇ। ਇਹ ਆਨੰਦਪੁਰੀਏ ਨੇ, ਦਿਲੋਂ ਦੁਆਵਾਂ ਨੇ। ਹੁਣ ਸੈਮੀ ਮੈਚ ਸਿਰੇ ਦਾ ਹੋਵੇਗਾ, ਹੁਣ ਸੈਮੀ ਕਹਿੰਦੇ ਸਿਰੇ ਦਾ ਹੋਵੇਗਾ।
ਲਓ, ਪਹਿਲਾ ਸੈਮੀ ਫਾਈਨਲ ਸ਼ੁਰੂ ਹੋਣ ਲੱਗਿਆ ਹੈ। ਇੱਕ ਪਾਸੇ Dhanouri, ਦੂਜੇ ਪਾਸੇ ਬਰਸਾਲਪੁਰ। ਕਿਹੜੇ ਕਿਹੜੇ ਚਾਹੁੰਦੇ ਆ ਵੀ Dhanouri ਵਾਲੇ ਜਿੱਤਣਗੇ? ਇੱਕ ਵਾਰੀ ਤਾੜੀਆਂ। ਤੇ ਜਿਹੜੇ ਜਿਹੜੇ ਚਾਹੁੰਦੇ ਆ ਵੀ ਬਰਸਾਲਪੁਰ ਜਿੱਤੂ, ਉਹ ਬਾਈ ਇੱਕ ਵਾਰੀ। ਤੇ ਜਿਹੜੇ ਜਿਹੜੇ ਚਾਹੁੰਦੇ ਆ ਵੀ ਜਿੱਤੇ ਕੋਈ ਮਰਜ਼ੀ, ਮੈਚ ਦੇ ਵਿੱਚ ਅੱਗ ਨਿਕਲਣੀ ਚਾਹੀਦੀ ਹੈ, ਇੱਕ ਵਾਰੀ। ਪਹਿਲਾ ਸੈਮੀ ਫਾਈਨਲ ਸ਼ੇਰੇ ਪੰਜਾਬ ਸਪੋਰਟਸ ਕਲੱਬ ਰੈਲੋ ਵਾਲੇ ਵੀਰ ਕਹਿੰਦੇ Dhanouri ਦੀ ਟੀਮ ਦਾ ਹਰ ਇੱਕ ਜੱਫਾ ਸੁੱਖਾ ਰੈਲੋ ਵਾਲਾ ਵੀਰ ਕਹਿੰਦਾ ਪੰਜ ਪੰਜ ਸੌ ਦਾ ਹੋਵੇਗਾ। ਉਧਰ ਹਰਪ੍ਰੀਤ ਕਾਕਾ, ਬਲਾਕ ਸੰਮਤੀ ਮੈਂਬਰ Nandpur Kalour, Dhanouri ਵਾਲੇ ਮਨੀ ਦੇ ਦੋ ਜੱਫਿਆਂ ਦਾ ਇੱਕ ਹਜ਼ਾਰ ਦਿੱਤਾ ਜਾਵੇਗਾ।
ਉਧਰ ਜੋਤ ਗੋਬਿੰਦਗੜ੍ਹ, ਕਰਨ ਗੋਬਿੰਦਗੜ੍ਹ ਵੀਰਾਂ ਦਾ ਧੰਨਵਾਦ ਹੈ। ਜਸਪ੍ਰੀਤ ਗੋਬਿੰਦਗੜ੍ਹ, ਗੁਰੂ ਧੀਮਾਨ, ਸੈਨਪ੍ਰੀਤ ਗੋਬਿੰਦਗੜ੍ਹ, ਹਰਸਿਮਰਨ ਗੋਬਿੰਦਗੜ੍ਹ, ਹੈਪੀ ਗੋਬਿੰਦਗੜ੍ਹ, ਚੰਨੀ ਗੋਬਿੰਦਗੜ੍ਹ, ਜਗਜੀਤ ਗੋਬਿੰਦਗੜ੍ਹ, ਹਰਸ਼ ਗੋਬਿੰਦਗੜ੍ਹ।
ਦੋਨੋਂ
ਵੀ ਵੱਡੇ ਭਾਈ ਗੁਰਮੁਖ ਆ ਜਾ, ਅੱਧਾ ਅੱਧਾ ਮੈਚ ਲਾਉਣੇ ਆਪਾਂ ਦੋਨੇ, ਮੇਰੇ ਵਾਲੇ ਤੇ ਆ ਜਾ ਮੇਰਾ ਵੀਰ, ਹਾਫ ਹਾਫ ਆਪਾਂ ਮੈਚ ਦੋਨੇ ਬੋਲਦੇ ਇੱਧਰੋਂ ਰਲ ਕੇ।
ਦੋਨੋਂ ਟੀਮਾਂ ਨੂੰ ਇੱਕ ਇੱਕ ਰਿਵਿਊ ਹੈ ਜੀ, ਕਮੇਟੀ ਦਾ ਫੈਸਲਾ ਹੈ, ਇਹ ਨੋਟ ਕਰ ਲਿਓ। ਦੋਨੋਂ ਟੀਮਾਂ ਨੂੰ ਇੱਕ ਇੱਕ ਰਿਵਿਊ ਦਿੱਤਾ ਜਾਵੇਗਾ। ਆਹ ਮੈਚ ਦੇ ਵਿੱਚ ਚੋਟੀ ਦਾ ਫਾਈਨਲ ਹੋਣ ਲੱਗਿਆ ਹੈ।
ਬਈ ਗੁਰਮੁਖ ਟੋਡੇ, ਗੁਰਮੁਖ ਟੋਡੇ ਮਾਜਰਾ ਅੰਦਰ ਆਵੇ ਬਈ, ਗੁਰਮੁਖ ਟੋਡੇ ਮਾਜਰਾ ਅੰਦਰ ਆਏਗਾ ਗਰਾਊਂਡ ਦੇ ਵਿੱਚ।
ਗੁਰਮੁਖ ਢੋਡੇ ਮਾਜਰਾ
ਸੋ ਬੇਨਤੀ ਹੈ, ਗੁਰਮੁਖ ਟੋਡੇ ਮਾਜਰਾ ਅੰਦਰ ਆ ਜਾਵੇ।
ਪਹਿਲਾ ਸੈਮੀ, ਦੂਜੇ ਸੈਮੀ ਦੀਆਂ ਟੀਮਾਂ ਵੀ
ਭਾਈ ਗਰਾਊਂਡ ਗਰਾਊਂਡ ਖਾਲੀ ਕਰ ਦਈਏ।
ਗਰਾਊਂਡ ਗਰਾਊਂਡ ਕਲੀਅਰ ਕਰ ਦਿਓ, live ਵਾਲੇ ਕੈਮਰੇ ਦੇ ਮੂਹਰੇ ਕੋਈ ਵੀਰ ਨਾ ਹੋਵੇ।
ਸਾਡੇ ਚੌਵੀ ਪੱਚੀ ਅੰਕ ਗਿਆ ਕਮੇਟੀ ਵਾਲਿਆਂ ਨੇ, ਬਾਕੀ ਕਿੰਨੇ ਦੇਣੇ ਨੇ ਦੱਸੋ ਜੀ ਮਾੜਾ ਜਿਹਾ। ਘਾਂਗੇ ਵਾਲਾ ਬਾਈ ਬੁਲਾਉਂਦਾ, ਥੋੜਾ ਗਰਾਊਂਡ ਵੀ ਨਰਮਾ ਮਾੜਾ ਸੋਚੀ ਆਪਾਂ।
ਬਾਈ ਸਾਡਾ ਭਰਾ ਹੈ ਨੰਦੂ, ਯੂ ਐਸ ਐਮਬੈਸੀ ਇਰਾਕ, ਬੜੇ ਵੱਡੇ ਯੋਗਦਾਨ ਨੇ ਵੀਰ ਦੇ ਇਸ ਟੂਰਨਾਮੈਂਟ ਦੇ ਵਿੱਚ। ਪੈਂਹਠ ਕਿਲੋ ਦਾ ਪਹਿਲਾ ਤੇ ਦੂਜਾ ਪ੍ਰਾਈਜ਼ ਨੰਦੂ ਹੰਸ ਦੇ ਵੱਲੋਂ ਜਿਹੜਾ ਦਿੱਤਾ ਜਾਣਾ ਹੈ। ਨੰਦੂ ਹੰਸ, U S embassy Iraq. Thank you ਵੀਰ ਦਾ ਬਹੁਤ ਬਹੁਤ ਧੰਨਵਾਦ।
ਗੁਰਮੁਖ ਆ ਜਾ ਮੇਰਾ ਵੀਰ, ਅੱਧਾ ਅੱਧਾ ਮੈਚ ਬੋਲੀ ਆਪਾਂ ਇਧਰੋਂ। ਗੁਰਮੁਖ ਤੁਹਾਡੇ ਮੱਝ ਨਾਲ
ਮੈਂ ਬੇਨਤੀ ਕਰਦਾ ਜੀ, ਗਰਾਊਂਡ ਹੁਣ ਖਾਲੀ ਕਰ ਦਿਓ ਵੀਰ ਬਣ ਕੇ, ਗਰਾਊਂਡ ਖਾਲੀ ਕਰ ਦਿਓ ਜੀ, ਗਰਾਊਂਡ ਕਲੀਅਰ ਵੀਰ ਬਣ ਕੇ।
ਹੈਲੋ ਹੈਲੋ, ਲਾ ਮੈਚ ਸਿਰੇ ਦਾ ਲੈ ਜੱਸਿਆ ਮੇਰੇ ਕੋਲੇ ਆ ਜਾ ਇੱਥੇ। ਸਿਰੇ ਦਾ ਮੈਚ ਖੇਡਿਆ ਜਾਣਾ। ਉਹ ਕਿਹੜੇ ਕਿਹੜੇ ਕਹਿੰਦੇ ਆ ਵੀ ਸਵਾਦ ਫੁੱਲ ਆਊ।
ਸਾਡੇ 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 ਉੱਨੀ ਵੀਹ ਪੁਆਇੰਟ ਘੱਟੋ ਘੱਟ।
ਤਾੜੀਆਂ ਤਾੜੀਆਂ ਤਾੜੀਆਂ।
ਸਾਢੇ ਉੱਨੀ ਤੇ ਵੀਹ, ਗਰਾਊਂਡ ਖਾਲੀ ਕਰ ਦਿਓ। ਪਹਿਲੀ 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 Kabaddi
ਬਾਈ ਜੀ ਗਰਾਊਂਡ ਖਾਲੀ, ਬਾਈ ਗਰਾਊਂਡ ਦੱਸਿਆ ਓਏ ਜੱਸੇ ਭਰਾ ਬਣ ਕੇ ਯਾਰ ਬੋਲਣ ਦੇ ਮੈਚ ਹੋ ਜੋ ਸਾਈਡ ਲਓ ਸਾਹਮਣੇ।
ਲਓ, ਪਹਿਲੀ ਪਹਿਲੀ Kabaddi ਗੁਰਵਿੰਦਰ ਖੋਨਣ ਵਾਲਾ। ਆਓ ਦੇਖੋ ਕਿਵੇਂ ਖੇਡ ਦੇ ਮੈਦਾਨ ਵਿੱਚ ਪਾ ਰਿਹਾ ਹੈ। ਜਾਫੀ ਚਾਰ ਵਾਲੇ ਵੀ ਪ੍ਰਗਟ ਬਾਈ ਹੋ ਜਾਓ ਸਾਈਡ ਤੇ, ਥੋੜਾ ਥੋੜਾ ਪਾਸੇ।
ਓਏ ਬੱਲੇ ਬੱਲੇ ਬੱਲੇ, ਓ ਸਾਹਮਣੇ, ਓ ਬੱਲੇ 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 ਬੱਲੇ।
ਉਧਰ ਮਹਿਰਾਜ ਗਰੁੱਪ ਦੁਬਈ ਵਾਲੇ ਵੀਰ ਕਹਿੰਦੇ ਘਾਂਗੇ ਵਾਲੇ ਗੁਰਵਿੰਦਰ ਹਰ ਇੱਕ ਜੱਫਾ ਪੰਜ ਪੰਜ ਸੌ ਦਾ ਹੋਵੇਗਾ।
ਇੱਕ ਮਿੰਟ ਜੀ ਮਰੀਕ ਬਾਈ, ਆਪਾਂ ਨੋਟ ਕਰੀਏ। ਗੁਰਮੁਖ ਬਾਈ, ਕਮੇਟੀ ਵਾਲੇ ਵੀਰ ਕਹਿੰਦੇ ਕੱਲੀ ਕਮੈਂਟਰੀ ਚੱਲੇ, ਕੋਈ ਨਾਂ ਨਹੀਂ ਬੋਲਿਆ ਜਾਣਾ, ਕਿਸੇ ਦਾ ਵੀ ਨਾਂ ਨਹੀਂ ਬੋਲਿਆ ਜਾਣਾ। ਨੋਟ ਕਰਿਓ ਜੀ, ਕੱਲੀ Kabaddi ਦੀ ਕਮੈਂਟਰੀ ਹੋਣੀ ਹੈ, ਨਾਂ ਕਿਸੇ ਦਾ ਵੀ ਨਹੀਂ ਬੋਲਿਆ ਜਾਣਾ। ਜਿਹੜੇ ਆਪਣੇ ਗੋਲਡਨ ਸਪਾਂਸਰ ਨੇ ਇਹਨਾਂ ਦਾ ਵੀ ਨਾਂ ਆ ਮੈਚ ਤੋਂ ਬਾਅਦ।
ਕੁਲਵੰਤ ਬਾਈ ਚੱਲ ਫਿਰ ਕੇ ਤੁਰ ਫਿਰ ਕੇ ਮੈਚ ਦਾ ਆਨੰਦ ਮਾਣ ਲਓ, ਇੱਥੇ ਨਾ ਖੜੋ।
ਸਾਹਮਣੇ ਸੋਨੀ ਭਾਦੜੇ ਦੀ ਧਰਤੀ ਦਾ ਟੇਕ ਧਰਤੀ ਮਾਂ ਨੂੰ ਮੱਥਾ, ਆ ਗਿਆ ਕਹਿੰਦੇ Dhanouri ਦੇ ਵਿਹੜੇ। ਹੁਣ ਚਾਰ ਜਾਫੀਆਂ ਦੇ ਵਿੱਚੋਂ ਦੇਖਦੇ ਆ ਵੀ ਇੱਕ ਕੰਨੀ ਤੇ ਸੋਨੀ ਹੈ, ਆਓ ਸਾਹਮਣੇ ਕਰਦਾ ਫੱਕਰ ਝੰਡਿਆ ਟਰਾਈ, ਪਰ ਤਗੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਖਾਤੇ ਜੋੜ ਗਿਆ।
ਆਓ ਸਾਹਮਣੇ ਕਹਿੰਦੇ ਹੈਪੀ ਆ ਗਿਆ ਮਨੌਲੀ ਪਿੰਡ ਵਾਲਾ, ਚੰਡੀਗੜ੍ਹੀਆ Kabaddi ਭਾਰਾ ਮੇਰੇ ਮਿੱਤਰੋ, ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ। ਆਓ ਵੇਖਦਾ ਜਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ Kabaddi ਅੱਜ ਝੁੱਕ ਝੁੱਕ ਕੇ।
ਉਹ ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ। ਇਹ ਵੱਡਾ ਨਹੀਂ, ਵੱਡਾ ਨਹੀਂ, ਵੱਡਾ ਨਹੀਂ, ਬਾਹਲਾ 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 ਵੱਡਾ ਮੱਲ ਬਣ ਗਿਆ ਮੇਰੇ ਵੀਰੋ। ਇਹ ਵੱਡਾ ਨਹੀਂ, ਬਾਹਲਾ ਵੱਡਾ ਮੱਲ ਬਣ ਗਿਆ। ਇਹ ਹੈ ਕੀਤੂ ਬੁੱਢਣਪੁਰੀਆ।
ਆਹ ਕਹਿੰਦੇ ਦੇ ਦੇ ਕੱਪ ਦਾ ਫੋੜ ਦਾ ਜੇਤੂ ਆ ਇਹ ਭੋਲਾ, ਕਹਿੰਦੇ Dhanouri ਦਾ ਧਰਤੀ ਦਾ। ਕਾਂਗੇ ਵਾਲਿਆ, ਜੇ ਅੱਜ ਨਾਟ ਗਿਆਰਾਂ ਜਿੱਤਣਾ, ਉਹ ਖੇਤਾਂ 'ਚ ਚਲਾਉਣ ਵਾਲੇ ਦੇਣੇ ਨੇ। ਇਹ ਆਨੰਦਪੁਰੀਆਂ ਦਾ ਨਾਟ ਗਿਆਰਾਂ ਜਿੱਤਣਾ, ਜੱਫੇ ਲਾਉਣੇ ਪੈਣੇ ਨੇ। ਪਰ ਕਹਿੰਦੇ ਭੇਲੂ ਬਰਸਾਲਪੁਰ ਦੀ ਧਰਤੀ ਦਾ ਟਰਾਈ ਕਰਦਾ ਭੋਲਾ Dhanouri ਵਾਲਾ, ਇੱਕ ਤਗੜਾ ਨੰਬਰ ਜੋੜ ਗਿਆ। ਅਗਲੀ Kabaddi ਦੇ ਬੋਲ ਅਮਰੀਕ ਦੇ।
ਭਾਦੜੇ ਵਾਲਾ ਸੋਨੀ ਚੱਲਿਆ ਕਹਿੰਦੇ Kabaddi ਪਾਣ ਮੇਰੇ ਮਿੱਤਰੋ। ਆ ਕੈਨੇਡਾ ਖੇਡ ਆਇਆ, ਆ ਮੈਚ ਵੀ ਚੋਟੀ ਦਾ ਹੋਣਾ ਹੈ। ਲੈ ਵੀ ਇੰਦਰਜੀਤ ਬਾਈ, ਆ ਮੈਚ ਵੀ ਕਹਿੰਦੇ ਅੱਗ ਨਿਕਲਣੀ ਹੈ, ਆ ਮੈਚ ਵਿੱਚ ਵੀ ਅੱਗ ਨਿਕਲਣੀ ਹੈ। ਆਓ ਚਾਰ ਉਡੀਕਦੇ ਆ, ਇੱਕ ਕਰੀ ਤੇ ਕਹਿੰਦੇ ਸੋਨੀ ਫੱਕਰ ਝੰਡਾ ਪਿੰਡ ਮੇਰੇ ਮਿੱਤਰੋ, ਆਹ ਦੂਜੀ ਕਰੀ ਤੇ ਜੁਝਾਰ ਸਿੰਘ ਹੈ, ਨਾਲ ਮਨੀ ਹੈ। ਆਹ ਦੇਖੋ ਹੁਣ ਕੌਣ ਬੱਲੇ ਬੱਲੇ ਕਰਾਵੇਗਾ। ਜੇ ਟੱਕਰ ਸੋਨੀ ਦੀ ਸੋਨੀ ਨਾਲ ਹੋ ਜੇ, ਆਹ ਕਹਿੰਦੇ Dhanouri ਵਾਲਾ, ਪਰ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੈ। ਰੈਲੋ ਵਾਲਾ ਸੁੱਖਾ ਕਹਿੰਦਾ ਪੰਜ ਪੰਜ ਸੌ ਦਾ ਜੱਫਾ ਸ਼ੇਰੇ ਪੰਜਾਬ ਸਪੋਰਟਸ ਕਲੱਬ ਰੈਲੋ ਵਾਲੇ ਭਰਾਵਾਂ ਵੱਲੋਂ Dhanouri ਵਾਲੇ ਜਿੰਨੇ ਜੱਫੇ ਲਾਉਣਗੇ ਗੁਰਮੁਖ ਪੰਜ ਪੰਜ ਸੌ।
ਪੰਜ ਪੰਜ ਸੌ, ਪੰਜ ਪੰਜ ਸੌ ਦੇਣਾ। ਉਹ ਗੱਬਰ ਫੇਰ, ਗੱਬਰ ਫੇਰ, ਗੱਬਰ ਫੇਰ ਆ ਗਿਆ। ਲਓ ਸਾਹਮਣੇ ਵੇਖੋ, ਸਾਹਮਣੇ ਇੱਕ ਕੰਨੀ ਤੇ ਉਹ Kabaddi ਦਾ ਕੰਡੇ ਕੱਢ ਜਾਫੀ ਹੈ।
ਲਓ ਸਾਹਮਣੇ ਕਹਿੰਦੇ ਵੱਡਾ ਮੱਲ, ਆਓ ਪ੍ਰਸਾਦਪੁਰੀਆ ਗੁਰਮੁਖ ਘਰ ਦਾ ਟਰਾਈ, ਉਹ Dhanouri ਵਾਲਾ ਤਗੜਾ ਨੰਬਰ ਜੋੜ ਗਿਆ। ਆਹ ਮੁੰਡਾ ਦੋ ਕੱਪਾਂ ਦਾ ਲਗਾਤਾਰ ਬੈਸਟ ਬਣ ਗਿਆ, ਦੋ ਵਾਰ ਖੇਡਿਆ ਇਸ ਸੀਜ਼ਨ ਦੇ ਵਿੱਚ, ਉਹ ਦੋਨੋਂ ਕੱਪਾਂ ਦਾ ਬੈਸਟ ਹੈ। ਇਹ ਕਿੱਟੂ ਆ ਬੁੱਢਣਪੁਰ ਦੀ ਧਰਤੀ ਦਾ।
ਆ ਕਹਿੰਦੇ ਕਿੱਟੂ ਆ ਬੁੱਢਣਪੁਰੀਆ ਮੇਰੇ ਮਿੱਤਰੋ, ਉਧਰ ਟੱਕਰ ਟੱਕਰ
ਓ ਬੱਲੇ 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 ਸਾਹਮਣੇ।
ਏ ਬਾਈ ਕਿੱਟੂ ਦੀਆਂ ਰੇਡਾਂ ਕਿੱਦਾਂ ਲੱਗਦੀਆਂ ਇੱਕ ਵਾਰੀ।
ਓ ਸ਼ਰਾ ਬੰਬ ਕਿੱਲ ਓ ਕੋਕੋ ਅੱਤ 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 ਕਰੀ ਜਾਂਦੇ ਆ, ਅੱਤ ਕਰੀ ਜਾਂਦੇ ਆ ਮੁੰਡੇ। ਲਓ ਸਾਹਮਣੇ ਖੋਲਣ ਵਾਲੇ ਦੀ ਰੇਡ ਦੇ ਉੱਪਰ ਉਹ ਸਾਹਮਣੇ ਭੇਲੂ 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 ਪੱਟੀ ਖੋਚਾ ਲੱਗਦਾ ਜ਼ੋਰ। ਓ ਬੱਲੇ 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 ਬੱਲੇ।
ਓਏ ਸਾਹਮਣੇ
ਅੱਤ ਕੋਕਾ, ਉਹ ਕਹਿੰਦੇ ਮੁੰਡਿਆਂ ਨੇ ਆਨੰਦਪੁਰ ਦੇ ਮੇਲੇ ਸਿਰਾ ਲਾ ਦਿੱਤਾ। ਉਹ ਮੁੰਡੇ ਕਹਿੰਦੇ ਬਾਈ ਇੱਕ ਸਨੈਪਚੈਟ ਗੁੱਡ ਮਾਰਨਿੰਗ ਵਾਲੀ ਪਾਉਣੀ ਆ।
ਲੈ ਵੀ ਦੱਸੇ ਇੱਧਰ ਬਾਈ ਕਹਿੰਦਾ ਪੰਜ ਸੌ Dhanouri ਵਾਲੇ ਦਾ ਹਰੇ ਬਾਈ ਨਾਂ ਨਹੀਂ ਬੋਲਣੇ, ਇੱਧਰ ਕਮੇਟੀ ਨੂੰ ਪੁੱਛ ਲਓ, ਕਹਿੰਦੇ ਨਾਂ ਨਹੀਂ ਬੋਲਣੇ ਕਿਸੇ।
ਲਓ ਸਾਹਮਣੇ ਕਹਿੰਦੇ ਸੋਨੀ ਬਾਦਲੇ ਦੀ ਧਰਤੀ ਦਾ Kabaddi ਪਾ ਰਿਹਾ। ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਫੱਕਰ ਝੰਡੇ ਵਾਲਿਆ ਹੈ ਇਰਾਦਾ, ਉਹ ਜੱਫੇ ਲਾਉਣੇ ਪੈਣੇ ਨੇ ਜੇ ਨਾਟ ਗਿਆਰਾਂ ਜਿੱਤਣਾ ਅੱਜ ਜੱਫੇ ਲਾਉਣੇ ਪੈਣੇ ਨੇ।
ਆਓ ਜੱਫੇ ਜੱਫੇ ਜੱਫੇ, ਆਓ ਟੱਕਰ ਕਹਿੰਦੇ ਸੋਨੀ ਦੀ ਸੋਨੀ ਦੇ ਨਾਲ, ਇੱਕੋ ਨਾਂ ਇੱਕੋ ਜ਼ਿਲ੍ਹੇ ਦੇ ਆ, ਇੱਕੋ ਜ਼ਿਲ੍ਹੇ ਦੇ ਐ ਆ, ਜ਼ਿਲ੍ਹੇ ਮਾਨਸਾ ਵਾਲੇ ਭਿੜ ਪਏ, ਪਰ ਨੰਬਰ ਰੇਡਰ ਦੇ ਹਿੱਸੇ। ਲਾਡੀ ਮੈਨ ਮਾਜਰੀ ਵੱਲੋਂ ਆ Kabaddi ਜੱਸੇ ਇੱਕ ਹਜ਼ਾਰ।
ਆਓ ਸਾਹਮਣੇ ਇੱਕ ਹਜ਼ਾਰ ਦੀ, ਇੱਕ ਹਜ਼ਾਰ ਦੀ ਉਹ ਲਾਡੀ ਵੱਲੋਂ ਪੈ ਗਈ। ਇੱਧਰ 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 ਆ, ਬੱਲੇ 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 ਬੱਲੇ। ਆਓ ਸਾਹਮਣੇ ਮੰਦੌਲੀ ਵਾਲਾ ਬਾਟਾ ਵੜਦਾ ਤੁਰਿਆ ਜਾਂਦਾ।
ਉਹ ਬਾਟਾ ਵੜਦਾ ਜਾਂਦਾ, ਬਾਟਾ ਵੜਦਾ ਜਾਂਦਾ। ਕਿੱਟੂ ਭਲਵਾਨ ਕਹਿੰਦੇ ਪੁੱਡਣਪੁਰੀਆ Kabaddi ਪਾ ਰਿਹਾ ਅੱਜ। ਕਹਿੰਦੇ ਬਿਨਾਂ ਢੋਲ ਤੋਂ ਭੰਗੜੇ ਪੈਂਦੇ ਨੇ, ਬਾਬੇ ਰੋਡੂ ਦਾ ਮੇਲਾ ਚੱਲਦਾ। ਉਹ ਆਨੰਦਪੁਰੀਆਂ ਨੇ ਅੱਜ ਕਹਿੰਦੇ ਸਿਰਾ ਕਰਵਾ ਦਿੱਤਾ। ਆਓ ਦੇਖ ਸਾਹਮਣੇ ਇਹ Dhanouri ਵਾਲਾ।
ਲਓ ਲਓ ਲਓ, ਆਓ ਭੱਜ ਗਿਆ ਮੁੰਡਾ, ਆਓ ਕਿੱਟੂ ਬੁੱਢਣਪੁਰੀਆ ਭੱਜ ਗਿਆ। ਮਿਹਨਤ ਕਰਾਈ ਮੱਖਣ ਕੋਜੀ ਕਜੇੜੀ ਵਾਲਿਆਂ ਨੇ, ਨਾਲ ਭਿੰਦੇ ਮਾਸਟਰ ਨੇ ਦਾ ਪੇਜ ਦੱਸਿਆ।
ਬਾਈ ਹੈਲੋ ਹੈਲੋ ਬਾਈ, ਇੱਕ ਮਿੰਟ, ਇੱਕ ਮਿੰਟ ਬਾਈ, ਬੇਨਤੀ ਆ, ਜਿਹੜੇ ਬੰਦੇ ਬਾਹਰ ਤੇ ਪੈਸੇ ਲਾਉਂਦਾ, ਕਿਸੇ ਦਾ ਨਾਂ ਨਹੀਂ ਬੋਲਿਆ ਜਾਣਾ। ਬਾਈ ਜੀ, ਜੱਫਾ ਲਾਉਣਾ ਘੱਟੋ ਘੱਟ ਪੰਜ ਹਜ਼ਾਰ ਦਾ ਬੋਲਿਆ ਜਾਊਗਾ, ਇਹ ਤੇ ਘੱਟ ਪੰਜ ਸੌ ਸੌ ਨਹੀਂ ਬੋਲਿਆ ਜਾਊਗਾ। ਗੁੱਸਾ ਨਹੀਂ ਕਰਨਾ, ਕਿਸੇ ਦਾ ਨਾਂ ਨਹੀਂ ਬੋਲਿਆ ਜਾਊਗਾ।
ਕਲੱਬ ਵਾਲਿਆਂ ਦਾ ਫੈਸਲਾ ਵੀ ਪੰਜ ਹਜ਼ਾਰ ਤੋਂ ਘੱਟ ਪੈਸੇ ਨਹੀਂ ਲੱਗਦੇ। ਜੇ ਗੱਲ ਵਧੀਆ ਲੱਗੀ ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਗੱਲ ਐਨ ਕਹਿੰਦੇ ਟਿਕਾਣੇ ਲਾ ਦਿੱਤੀ ਹੈ ਵੀ ਪੰਜ ਹਜ਼ਾਰ ਤੋਂ ਘੱਟ ਮਾਇਆ ਨਹੀਂ ਲੱਗਣੀ ਰੇਡਾਂ ਜੱਫਿਆਂ ਦੇ ਉੱਪਰ। ਲੈ ਵੀ ਗੁਰਮੁਖ ਸੋਨੀ ਆ ਗਿਆ।
ਲਓ ਸੋਨੀ ਭਾਦਰੇ ਵਾਲਾ ਫੇਰ ਆ ਗਿਆ, ਫੇਰ ਆ ਗਿਆ ਫਕਰ ਝੰਡੇ ਵਾਲਿਆ, ਬਾਹਲੀ ਦੂਰੋਂ ਸੱਦਿਆ। ਉਹ ਜਾਰੀ ਇਹਦੇ ਨਟਾਂ ਨੂੰ ਚਾਬੀਆਂ ਕੋਈ ਹੋਰ ਹੀ ਲੱਗਦੀਆਂ, ਇਹਦੇ ਨਟਾਂ ਨੂੰ ਚਾਬੀਆਂ।
ਹੋਣੇ ਲੱਗਦੀਆਂ ਨੇ ਉਧਰ ਘਾਗੇ ਵਾਲੇ ਦੇ ਦੋ ਜੱਫੇ ਦਸ਼ਮੇਸ਼ ਸਪੋਰਟਸ ਕਲੱਬ ਵੱਲੋਂ ਪੰਜ ਹਜ਼ਾਰ ਦੇ। ਘਾਗੇ ਵਾਲੇ ਦੇ ਦੋ ਜੱਫੇ ਕਹਿੰਦੇ ਪੰਜ ਹਜ਼ਾਰ ਦੇ। ਉਹ ਦੇਖਦਾ ਵੀ ਨਾਲ ਮਨਦੀਪ
ਲਓ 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 ਲਓ, ਟੱਕਰੋ ਸਾਹਮਣੇ ਘਾਂਗੇ ਵਾਲਾ, ਘਾਂਗੇ ਵਾਲਾ। ਉਧਰ ਕਾਕਾ Nandpur Kalour ਬਲਾਕ ਸੰਮਤੀ ਮੈਂਬਰ ਕਹਿੰਦਾ ਵੀ Dhanouri ਵਾਲੇ ਮਣੀ ਦੇ ਦੋ ਜੱਫੇ ਗੁਰਮੁਖ ਦਸ ਹਜ਼ਾਰ।
ਦਸ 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 ਹਜ਼ਾਰ ਦੇ ਆ Dhanouri ਵਾਲਿਆ, ਉਹ ਕਰੜਾ ਹੋ ਜਾ ਗੱਭਰੂ, ਉਹ ਕਰੜਾ ਹੋ ਜਾ। ਲਓ ਸਾਹਮਣੇ ਭਾਦਰੇ ਵਾਲਾ Kabaddi ਪਾਉਣ ਦੇ ਲਈ ਫੇਰ ਵੱਧ ਚੁੱਕਾ, ਮੱਥੇ ਤੋਂ ਮੁੜਕਾ ਪਹੁੰਚਿਆ ਜੱਟ ਨੇ, ਪੈਂਦੀ ਰੇਡ ਹੈ, ਫਕਰ ਝੰਡੇ ਵਾਲਾ ਤਿਆਰ ਹੈ। ਲਓ ਜਾਫੀ ਚਾਰ, ਤਿੱਖੇ ਹਥਿਆਰ, ਕੀਤਾ ਬਾਹਰ, ਆਓ ਲੱਗ ਗਿਆ ਜ਼ੋਰ ਜ਼ੋਰ ਜ਼ੋਰ, ਉਹ ਬੱਲੇ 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 ਬੱਲੇ।
ਲਓ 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 ਲਓ
Kabaddi ਓਏ ਸਾਹਮਣੇ
ਸਾਹਮਣੇ ਆਹ ਵੇਖੋ, ਆਹ ਵੇਖੋ ਥਾਪੀਆਂ ਵੱਜਦੀਆਂ,
ਉਹ ਥਾਪੀਆਂ ਵੱਜਦੀਆਂ ਉਧਰ ਘਾਂਗੇ ਵਾਲੇ ਦੇ ਜੱਫੇ ਦੇ ਉੱਪਰ। ਮਨਦੀਪ ਮਾਂਜੂ ਐਸੇ ਪਰਮਿੰਦਰ ਕੈਨੇਡਾ ਲਵਪ੍ਰੀਤ ਰਾਏ ਵੱਲੋਂ ਦਸ ਪੈ ਗਿਆ। ਪੰਦਰਾਂ ਹਜ਼ਾਰ ਦੇ ਦੋ ਜੱਫੇ। ਉਹ ਪੰਦਰਾਂ ਹਜ਼ਾਰ ਵਾਲਾ ਪਹਿਲਾ, ਪੰਜ ਹਜ਼ਾਰ ਦਸਮੇਸ਼ ਸਪੋਰਟਸ ਕਲੱਬ ਦਾ, ਪੰਦਰਾਂ ਪੰਦਰਾਂ ਘਾਂਗੇ ਵਾਲਾ।
ਓਏ ਸਾਹਮਣੇ
ਘਾਂਗੇ ਵਾਲਾ,
ਓਏ ਘਾਂਗੇ ਵਾਲਾ, ਓਏ ਘਾਂਗੇ ਵਾਲਾ ਕਿ ਕਰਤਾ ਕਹਿਰ ਚੋਬਰਾਂ ਨੇ, ਜੋ ਫੌਜ ਕਿਲੇ ਨੂੰ ਢਾਉਂਦੀ,
ਗੱਲ ਰਾਜੇ ਖੇਲੇ ਦੀ ਸਿੱਧੀ। ਏ ਏ ਏ ਓ ਆ ਕੀ ਹੋਈ ਜਾਂਦਾ
ਏ ਪਾਉਂਦੀ ਓ ਭਾਈ, ਸਵਾਦ ਆਉਂਦਾ ਕਿ ਨਹੀਂ?
ਬਰੀਕ ਇੱਕ ਮਿੰਟ ਦਿਓ ਬਾਈ ਮਾੜਾ ਆ, ਰੇਟ ਤੋਂ ਬਾਅਦ ਆਪਾਂ ਮੈਚ ਰੋਕਣਾ ਪੈਣਾ ਹੈ। ਬਾਈ ਜੀ ਨੇ ਪੈਸੇ ਲਾਉਣੇ ਆ ਨਾ, ਲਾਲੀ ਬਾਈ ਕਾਪੀ ਲੈ ਲੈ ਇੱਥੇ ਯਾਰ, ਪੈਸੇ ਲਿਖ।
ਉਧਰ ਲਾਡੀ ਮੈਨ ਮਾਜਰੀ ਵੱਲੋਂ ਕੀਟੂ ਦੀਆਂ ਆ ਮੁੰਡੇ ਦੀਆਂ ਦੋ ਕਬੱਡੀਆਂ ਗੁਰਮੁਖ ਪੰਜ ਹਜ਼ਾਰ।
ਆਹ ਪੰਜ ਹਜ਼ਾਰ ਦੀ ਪੈ ਗਈ, ਪੰਜ ਹਜ਼ਾਰ ਦੀ ਪੈ ਗਈ, ਪੰਜ ਹਜ਼ਾਰ ਦੀ। ਸਵਰਨ ਸਿੱਧੂ ਗੋਪਾਲਾ ਨਾਲ ਗਿਆ, ਕਹਿੰਦਾ ਪੰਜ ਹਜ਼ਾਰ।
ਓਏ ਸਾਹਮਣੇ,
ਓ ਬੱਲੇ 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 ਓ ਬੱਲੇ।
ਆਓ ਜਾਂਦਾ, ਆਓ ਜਾਂਦਾ ਬੁੱਕਦਾ ਫਿਰਦਾ।
ਓਏ ਪੁਰੀਆ ਤੇ
ਰੁਕਦਾ ਹੀ ਨਹੀਂ ਉਹ ਬੁੱਢਣਪੁਰੀ, ਅੱਜ ਕਿੱਥੇ ਰੁਕਦਾ?
ਇੱਕ ਮਿੰਟ ਜੱਸੇ, ਪੰਜ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਕਿਹਦੇ ਵੱਲੋਂ? ਸਵਰਨ ਸਿੱਧੂ, ਅਮਨ ਸਿੱਧੂ ਗੋਪਾਲੋ ਗੁਣਾਕੀਆਂ ਵੱਲੋਂ ਹਜ਼ਾਰ।
ਗੁਰਮੁਖ ਉਧਰ ਦੇਖ ਲੈ ਕਿਹਨੇ ਕੌਣ ਢਾ ਲਿਆ, ਓਏ ਘਰ ਖੜਾ ਲਿਆ।
ਇਹ ਕਹਿੰਦੇ ਸਾਹਮਣੇ ਭੇਲੂਆ ਬਰਸਾਲਪੁਰ ਦੀ ਧਰਤੀ ਦਾ, ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ ਕਿ ਤੂੰ ਹਾਥੀ ਮਿਲਦੇ ਵੇਖੇ ਨੇ, ਪੈਂਦੇ ਦੇਖੀ ਗਲਾਵਿਆਂ ਨੂੰ।
ਅਸੀਂ ਕੰਡਾ ਕੱਢਣ ਨੂੰ ਫਿਰਦੇ ਆ, ਉਹ ਫਿਰਦੇ ਰਾਜੀ ਨਾਮਿਆਂ ਨੂੰ, ਅਸੀਂ ਕੰਡਾ ਕੱਢਣ ਨੂੰ ਫਿਰਦੇ ਆ।
ਲੈ ਵੀ ਗੁਰਮੁਖ, ਸ਼ੇਰੇ ਪੰਜਾਬ ਸਪੋਰਟਸ ਕਲੱਬ ਰੈਲੋ ਵੱਲੋਂ Dhanouri ਵਾਲੇ ਮਨੀ ਦੇ ਦੋ ਜੱਫੇ ਸੁੱਖਾ ਕਹਿੰਦਾ ਪੰਜ ਹਜ਼ਾਰ ਦੇ ਹੋਣਗੇ, ਆਓ ਪੰਜ ਹਜ਼ਾਰ ਦੇ ਹੋਣਗੇ। ਉਧਰ ਕਾਕਾ Nandpur Kalour ਵਾਲਾ ਕਹਿੰਦਾ ਦੋ ਜੱਫੇ ਮਨੀ ਦੇ ਇੱਕੀ ਹਜ਼ਾਰ।
ਲੈ ਵੀ ਅਮਰੀਕ ਸਾਹਮਣੇ Dhanouri ਵਾਲਾ, Dhanouri ਵਾਲਾ, Dhanouri ਵਾਲਾ, ਓਏ money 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 money.
ਲਓ
ਜ਼ੋਰ ਜ਼ੋਰ ਜ਼ੋਰ, ਓ ਬੱਲੇ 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 ਬੱਲੇ। ਆਓ ਸਾਹਮਣੇ ਸਾਨ ਜੱਟ।
ਆਓ ਦੇਖੋ, ਆਓ ਦੇਖੋ।
ਕੀ ਹਾਲ ਆਨੰਦਪੁਰ ਵਾਲੇ, ਓਕੇ ਰਿਪੋਰਟ ਆ ਕਿ ਨਹੀਂ?
ਜੱਸੇ ਜੱਸੇ, ਇੱਕ ਮਿੰਟ, ਇੱਕ ਮਿੰਟ ਬਾਈ, ਨੋਟ ਦੋ ਟੀਮਾਂ ਦੇ ਸਪੋਰਟਰ ਸੁਣ ਲਓ, ਅਸੀਂ ਪੈਸੇ ਬੋਲਣੇ ਆ ਬਾਈ ਜੀ, ਆਪਣੇ ਨਾਲ ਦੀ ਨਾਲ ਫੜੀ ਆਇਓ, ਬਾਅਦ ਚ ਸਾਡੇ ਕੋਲੇ ਨਹੀਂ ਆਉਣਾ, ਕਮੈਂਟਰਾਂ ਕੋਲੇ ਕਿਸੇ ਨੇ। ਇਹ ਨੋਟ ਕਰ ਲਓ ਰਾਜਾ, ਹੁਣ ਨਾਲ ਦੀ ਨਾਲ ਪੈਸੇ ਲੈ ਲਓ, ਸਾਡੀ ਜ਼ਿੰਮੇਵਾਰੀ ਨਹੀਂ ਬਾਅਦ ਚ।
ਹਾਂਜੀ, ਨਾਲ ਦੀ ਨਾਲ ਫੜ ਲਓ ਜੀ ਚੁੱਪ।
ਲਓ ਸਾਹਮਣੇ ਕਹਿੰਦੇ ਇਟਲੀ ਤੋਂ ਆਇਆ ਮੁੰਡਾ ਕਾਂਗੇ ਵਾਲਿਆ, ਦਸਵੇਂ ਸਪੋਰਟਸ ਕਲੱਬ ਵੱਲੋਂ ਪੰਜ ਹਜ਼ਾਰ, ਦਸ ਹਜ਼ਾਰ ਰੁਪਈਆ ਸਾਡਾ ਵੀਰ ਆ ਮਨਦੀਪ ਯੂ ਐਸ ਏ ਵੱਲੋਂ। ਪਰ ਕਹਿੰਦੇ ਸਾਹਮਣੇ ਉਹ ਕਰ ਗਿਆ ਟਰਾਈ ਤੇ ਕਰਤਾ ਕਹਿਰ ਚੋਪੜਾ ਨੇ ਜਾਂ ਫੌਜ ਕਿਲੇ ਨੂੰ ਢਾਉਂਦੀ।
ਆਓ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ, ਪਿੱਛੇ ਹੋ ਜਾਓ।
ਲੈ ਵੀ ਗੁਰਮੁਖ, ਆਹ Kabaddi ਪੰਜ ਹਜ਼ਾਰ ਦੀ ਹੈ, ਆਹ Kabaddi ਪੰਜ ਹਜ਼ਾਰ ਦੀ ਹੈ। ਜੇ ਜੱਫਾ ਲੱਗ ਗਿਆ ਲਾਡੀ ਕਹਿੰਦਾ ਜਾਫੀ ਨੂੰ ਨਹੀਂ ਤੇ ਆਹ ਕਿੱਟੂ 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 ਪੁਨਾ ਪ੍ਰਿਆ, ਆਹ ਭੱਜ ਗਿਆ ਪੰਜ ਹਜ਼ਾਰ ਦੀਆਂ ਦੋ ਕਬੱਡੀਆਂ ਲੱਗੇ ਬਈ।
ਉਧਰ ਬਾਈ ਦਸਵੇਂ ਸਪੋਰਟਸ ਵਾਲੇ ਕਹਿੰਦੇ, ਕਲੱਬ ਵਾਲੇ ਕਹਿੰਦੇ ਪੰਜ ਨਹੀਂ ਦਸ ਸਾਡੇ ਵੱਲੋਂ ਆ। ਕਹਿੰਦੇ ਦਸ ਮਨਦੀਪ ਮਾਨ ਯੂ ਐਸ ਏ ਵੱਲੋਂ ਆ। ਵੀਹ ਹਜ਼ਾਰ ਦੇ ਦੋ ਜੱਫੇ ਨੇ ਕਾਂਗੇ ਵਾਲਿਆ, ਤੇਰੇ ਜੱਫਿਆਂ ਤੇ ਵੀਹ ਹਜ਼ਾਰ ਲੱਗ ਗਿਆ। ਉਧਰ ਭੈਲੂ ਤੇ ਪੰਜ ਹਜ਼ਾਰ ਲੱਗਿਆ ਹੋਇਆ, ਅਮਰਤ ਦੇ ਵੀ ਪੰਜ ਆ, ਨਾਲ ਕਿਤੇ ਹਰਪਿੰਦਰ ਇਟਲੀ ਵੱਲੋਂ, ਨਾਲ ਗੁਰਵੀਰ ਇਟਲੀ ਵੱਲੋਂ। ਪਰ ਅਮਰਤ ਬਰਸਾਲਪੁਰੀਆ ਟਰਾਈ ਕਰਦਾ, ਉਹ ਲੱਗੂ ਪੰਜ ਹਜ਼ਾਰ, ਪੰਜ ਹਜ਼ਾਰ ਦਾ
ਇਹ ਵੀ ਇਹ ਵੀ ਇਹ ਵੀ ਇਹ ਵੀ ਕੰਡੇ ਕੱਢ, ਕੰਡੇ ਕੱਢ, ਕੰਡੇ ਕੱਢ। ਓ ਬੱਲੇ ਬੱਲੇ ਬੱਲੇ, Kabaddi Kabaddi Kabaddi. ਆਓ ਬਰਸਾਲਪੁਰੀਆ, ਕੰਡਾ ਕੱਢ ਗਿਆ, ਕੰਡਾ ਕੱਢ ਗਿਆ ਬਰਸਾਲਪੁਰੀਆ, ਅੜਿਆ ਹੋਇਆ ਗੱਡਾ ਕੱਢ ਗਿਆ।
ਉਹ ਭਾਈ ਜੇ ਮੈਚ ਦਾ ਸੱਚੀ ਸਵਾਦ ਆਉਂਦਾ, ਇੱਕ ਵਾਰੀ ਤਾੜੀ ਬਾਬਾ ਰੋਡੂ ਦੇ ਨਾਂ ਦੇ।
ਇਟਲੀ ਵਾਲੇ ਪਰ ਦੁਨੀਆ ਖੁਸ਼ ਆ, ਘਮਾਣੇ ਵਾਲਿਆ ਦੁਨੀਆ ਖੁਸ਼ ਆ। ਅੱਜ ਕਹਿੰਦੇ ਸਵਾਦ ਕਰ ਦਿੱਤਾ ਮੁੰਡਿਆਂ ਦੀ ਮਿਹਨਤ ਕਹਿੰਦੇ ਰੰਗ ਲਿਆਈ ਆ। ਧਾਰੀਵਾਲ ਸਾਊਂਡ ਵਾਲਿਆ ਕਰਦੇ ਕੰਮ ਕੰਡਿਆਂ ਤੇ ਹੁਣ ਪੂਰਾ। ਭਰਾ ਬਣ ਕੇ ਆਵਾਜ਼ ਖੋਲ ਦੇ, ਹੂਟਰ ਵਾਲੇ ਮੈਕ ਦੀ ਵੀ ਆਵਾਜ਼ ਖੋਲ ਦੇ, ਆਹ ਸਾਊਂਡ ਦੇ ਮੈਕ ਦੀ ਵੀ ਆਵਾਜ਼ ਖੋਲ ਦੇ।
ਮਹਿਰਾਜ ਗੁਰਮੁਖ,
ਦੱਸਿਆ ਹੁਣ ਤਾਂ ਆਪਣੀ ਹੈੱਡ ਖੋਲ ਲੋ, ਆਪਣੀ ਹੈੱਡ ਖੋਲ ਲੋ, ਆਵਾਜ਼ਾਂ ਬੂਜਾਂ ਦਾ ਫੋਲੀ ਨੇ। ਲਓ ਸਾਹਮਣੇ ਪੈਂਦੀ ਰੇਡ ਦੇ ਉੱਪਰ, ਹੁਣ ਦੇਖਾਂਗੇ ਵੀ ਕੀ ਬਣੂਗਾ, ਕੀ ਬਣੂਗਾ।
ਆਓ ਦੇਖੋ
ਆ ਆ ਆ ਆ ਸਵਾਦ ਖੇਡ Kabaddi ਦਾ।
ਗੁਰਮੁਖ, ਆ ਜੱਫਾ ਮਨੀ Dhanouri ਵਾਲੇ ਨੇ ਇੱਕੀ ਹਜ਼ਾਰ ਇੱਕ ਤੇ ਪੰਜ ਇੱਕ, ਛੱਬੀ ਹਜ਼ਾਰ ਦਾ ਜੱਫਾ ਲੱਗਿਆ। ਉਧਰ ਮਹਿਰਾਜ ਗਰੁੱਪ ਦੁਬਈ ਵਾਲੇ ਵੀਰ ਕਹਿੰਦੇ Davinder U S A, Aman U S A, Manav U S A, ਇਕਵੰਜਾ ਸੌ ਦੇ ਦੋ ਜੱਫੇ ਘਾਂਗੇ ਵਾਲੇ ਦੇ ਹੋਣਗੇ ਮੇਰੇ ਮਿੱਤਰੋ।
ਆਓ ਚੱਕ, ਆਓ ਚੱਕ, ਆਓ ਚੱਕ ਬਰਸਾਲਪੁਰੀਆ ਭੇਲੂ, ਤੂੰ ਤਾਂ ਮੇਰੇ ਕੱਲੇ ਤਿੰਨ ਤੋੜਦੀ
ਉਧਰ ਭੇਲੂ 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 ਭੇਲੂ
ਭੈਲੂ ਭੈਲੂ, ਓ ਭੈਲੂ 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 ਹੋ ਗਈ।
ਤੇਰੇ ਵਾਲਾ ਜੱਟ ਰਿਕਾਰਡ ਤੋੜਦਾ। ਬਰਸਾਲਪੁਰੀਆ, ਬਰਸਾਲਪੁਰੀਆ ਇਹ ਨੱਚ ਗਿਆ, ਆਓ ਨੱਚਦਾ ਫਿਰਦਾ ਬਾਈ, ਆਇਆ ਨਜ਼ਾਰਾ।
ਆ ਮਾਇਆ ਫੜ ਲੈ ਜਾਓ ਜੀ, ਮਨੀ Dhanouri ਦੇ ਛੱਬੀ ਹਜ਼ਾਰ ਫੜ ਲਏ ਇਧਰੋਂ। ਆਓ ਆ ਗਿਆ ਕਿੱਟੂ ਬੁੱਢਣਪੁਰੀਆ, ਜਾਫੀ ਚਾਰਾਂ ਦੇ ਕਿਵੇਂ ਬੋਲਿਆ ਧਾਵਾ ਮੇਰੇ ਮਿੱਤਰੋ। ਲੈ ਵੀ ਝਾਰੀ, ਉਹ ਜੱਫੇ ਲਾਉਣੇ ਪੈਣਗੇ, ਪਰ ਸਾਹਮਣੇ ਨੰਬਰ ਰੇਡਰ ਦੇ ਹਿੱਸੇ ਵਿੱਚ ਜੁੜ ਗਿਆ। ਅਗਲੀ Kabaddi ਆ ਹੈਪੀ ਆ ਮਨੌਲੀ ਵਾਲਾ, ਜਿਹਨੇ ਹੁਣ Kabaddi ਪਾ ਦੀ।
ਲੈ ਵੀ ਅਮਰੀਕ ਹੈਪੀ ਆ ਗਿਆ ਮਨੌਲੀ ਵਾਲਾ ਸਾਹਮਣੇ, ਕੀਤੀ ਟਰਾਈ ਦੇ ਵਿੱਚੋਂ ਅੰਕ ਧਾਵੀ ਜੋੜ ਗਿਆ ਆਪਦੀ ਟੀਮ ਦੇ ਸਜਸਿਆ। ਇਧਰੋਂ ਪੈਸੇ ਲਾਉਣਾ ਭਰਾ ਦੇ ਬੋਲਦੇ।
ਲਓ ਸਾਹਮਣੇ ਕਹਿੰਦੇ ਕੌਣ ਆ ਗਿਆ? ਕਿਤੂ ਬੁੱਢਣ ਪਰੀ ਆ ਗਿਆ। ਐਨ ਦੁਨੀਆ ਦੀ ਹਾਰਟ ਬੀਟ ਵੀ ਤੇਜ਼ ਹੋ ਗਈ ਹੈ ਕਿਉਂਕਿ ਮੇਲਾ ਉਨਾਹਠ ਗਿਆਰਾਂ ਵਾਲਾ ਚੱਲਦਾ ਹੈ।
ਸਵਰਨ ਸਿੱਧੂ ਗੋਪਾਲ ਬੜਾਂਗੀਆਂ, ਅਮਨ ਸਿੱਧੂ ਗੋਪਾਲ ਬੜਾਂਗੀਆਂ ਕਿੰਨੇ? ਅਮਨ Dhanouri ਦੇ ਤਿੰਨ ਜੱਫੇ ਪੰਦਰਾਂ ਹਜ਼ਾਰ ਦੇ। ਬਾਈ ਪੈਸੇ ਨਾਲ ਦੀ ਨਾਲ ਆਪਣੇ ਲੈ ਲਿਓ ਭਰਾ ਬਣ ਕੇ। ਹਾਂਜੀ, ਇੱਕ ਜੱਫੇ ਦਾ ਪੰਜ ਹਜ਼ਾਰ, ਤਿੰਨ ਜੱਫਿਆਂ ਦਾ ਭਰਾ ਉਹ ਨਹੀਂ ਬੁਲਵਾਇਆ ਯਾਰ ਜਿੰਨੇ ਦੇਣੇ ਨੇ, ਫਿਰ ਇਧਰੋਂ ਮੈਨੂੰ ਫੜਨਗੇ ਉਹ।
ਇੱਕ ਜੱਫੇ ਦਾ
ਭੇਲੂ ਵਾਲਾ ਪੰਜ ਹਜ਼ਾਰ ਕਿਹਦੇ ਕੋਲੇ ਪੁੱਛਦਾ ਕਰਦੇ, ਭੇਲੂ ਵਾਲਾ ਪੰਜ ਹਜ਼ਾਰ।
ਕੁਲਵੰਤ। ਹਾਂਜੀ, ਹੁਣ ਨੋਟ ਕਰੋ ਜੀ, ਹਰਜਿੰਦਰ ਸਿੰਘ ਇਟਲੀ, ਗੁਰਵੀਰ ਸਿੰਘ ਇਟਲੀ ਤੇ ਰਮਾ ਹੰਸ ਭੋਲੂ ਹੰਸ ਵਾਲਿਓ, ਐਲਾਨ ਹੈ ਭੇਲੂ ਦਾ ਜੱਫਾ ਪੰਜ ਹਜ਼ਾਰ ਦਾ, ਘਾਗੇ ਵਾਲਿਆ ਵੀਹ ਹਜ਼ਾਰ ਲੱਗਿਆ ਹੋਇਆ ਦੋ ਜੱਫਿਆਂ ਦੇ ਉੱਪਰ ਦਸ ਹਜ਼ਾਰ ਰੁਪਏ ਦਸਵੇਂ ਸਪੋਰਟਸ।
ਉਧਰ ਓਏ ਗੱਬਰ, ਗੱਬਰ, ਗੱਬਰ ਤੇ ਘਾਂਗੇ ਵਾਲਾ, ਘਾਂਗੇ ਵਾਲਾ ਤੇ ਗੱਬਰ, ਆਓ ਗੱਬਰ ਤੇ ਘਾਂਗੇ ਵਾਲਾ, ਗੱਬਰ ਭੱਜ ਗਿਆ।
ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ। ਮੈਨੂੰ ਲੱਗਦਾ ਭੱਜ ਗਿਆ, ਭੱਜ ਗਿਆ।
ਜੇ ਗੱਬਰ ਦੀਆਂ ਰੇਡਾਂ ਵਧੀਆ ਲੱਗੀਆਂ ਇੱਕ ਵਾਰੀ ਤਾੜੀਆਂ ਮਾਰ ਲਓ। ਚੋਟੀ ਦਾ, ਚੋਟੀ ਦਾ ਸੈਮੀਫਾਈਨਲ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਬੇਨਤੀ ਹੈ, ਉਹ ਵੀ ਲਾਗੇ ਲੱਗ ਜਾਣਗੀਆਂ।
ਕੜਿਆਣਾ, ਸਾਡੀ ਬੇਨਤੀ ਹੈ ਕੜਿਆਣੇ ਦੀ ਟੀਮ ਜਲਦੀ ਨਾਲ ਆ ਜਾਵੇ, ਨਾਲ ਵਿਰੋਧੀ ਟੀਮ। ਅੱਜ ਦਾ ਰਿਕਾਰਡ ਕਹਿੰਦੇ live ਤੇ ਵੀ ਟੁੱਟ ਗਿਆ। ਇਦਾਂ ਦਾ ਮੇਲਾ ਝਮਰੇੜੀ 'ਚ ਹੋਣਾ, ਚੈਂਪੀਅਨਸ਼ਿਪ ਹੋਣੀ ਹੈ, ਅੱਠ ਮਾਰਚ ਨੂੰ ਕਰੋੜ ਲੱਗਣਾ।
ਪਰ ਸਾਹਮਣੇ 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 ਦੋ ਸੋਨੀ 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 ਫਕਰ ਝੰਡੇ ਵਾਲਾ, ਆ ਭਾਦਲੇ ਵਾਲਾ, ਫਕਰ ਝੰਡੇ ਵਾਲਾ, ਉਹ ਭਾਦਲੇ ਵਾਲਾ, ਫਕਰ ਝੰਡੇ ਵਾਲਾ, ਉਹ ਭਾਦਲੇ ਵਾਲਾ, ਭਾਦਲੇ ਵਾਲਾ, ਫਕਰ ਝੰਡੇ ਵਾਲਾ, ਸੋਨੀ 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 ਸੋਨੀ, ਉਹ ਬੱਲੇ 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 ਬੱਲੇ, ਆਓ ਸਾਹਮਣੇ।
ਪਰ ਇੱਕ ਮਿੰਟ ਬਾਈ, ਇੱਕ ਮਿੰਟ, ਮਾੜਾ ਸਾਊਂਡ ਬੰਦ ਕਰਿਓ ਬਾਈ। ਹੂਟਰ ਵਾਲਾ ਜਿਹੜਾ ਮਾਈਕ ਹੈ ਨਾ, ਤਾਰ ਵਾਲਾ, ਹੂਟਰ ਵਾਲਾ ਧਾਰੀਆ ਸਾਊਂਡ, ਉਹਦੀ ਆਵਾਜ਼ ਫੁੱਲ ਖੋਲਦੇ ਯਾਰ, ਪਤਾ ਲੱਗੇ ਦੁਨੀਆ ਨੂੰ। ਉਧਰ ਕੀਤੂ ਦੀ ਅਗਲੀ ਰੇਡ ਦੇ ਉੱਪਰ ਲਾਡੀ ਮੈਨ ਮਾਜਰੀ ਇਟਲੀ ਵੱਲੋਂ ਪੰਜ ਹਜ਼ਾਰ, ਬੋਲਾਂ ਤੋਂ ਵੀ ਪੰਜ ਹਜ਼ਾਰ ਆਇਆ, ਕਿਉਂਕਿ ਅਸੀਂ ਜਦੋਂ ਬਵੰਜਾ ਖੇਡਦੇ ਸਾਂ ਉਦੋਂ ਪੂਰਾ ਪੀਕ ਤੇ ਰਿਹਾ ਲਾਡੀ ਤੇ ਹੈਪੀ ਮਨੌਲੀ ਮਾਰਿਆ।
ਲਓ ਹੈਪੀ ਆ ਗਿਆ ਉਧਰ ਮਹਿਰਾਜ ਗਰੁੱਪ ਦੁਬਈ ਵਾਲੇ ਵੀਰ ਕਹਿੰਦੇ ਇਕਵੰਜਾ ਸੌ ਦੇਣਾ ਘਾਂਗੇ ਵਾਲੇ ਦੇ ਦੋ ਜੱਫਿਆਂ ਦਾ, ਦੋ ਜੱਫਿਆਂ ਦਾ, ਆਓ ਦੋ ਜੱਫਿਆਂ ਦਾ। ਉਧਰ ਕਹਿੰਦੇ
ਲੱਗ ਗਿਆ ਵੀਹ ਹਜ਼ਾਰ ਵਾਲਾ ਵੀ ਇੱਕ ਲੱਗ ਗਿਆ, ਇਕਵੰਜਾ ਸੌ ਤੇਰੇ ਕੋਲ ਹੈ। ਦਸਵੇਂ ਸਪੋਰਟਸ ਕਲੱਬ ਦਸ ਹਜ਼ਾਰ ਹੈ ਤੇ ਨਾਲ ਮਨਦੀਪ ਮਾਨ ਯੂ ਐਸ ਏ ਵੱਲੋਂ ਇੱਕ ਲੱਗ ਗਿਆ ਵੀਹ ਹਜ਼ਾਰ ਦਾ, ਇੱਕ ਹੋਰ ਲੱਗੂ। ਪੰਜ ਤੇਰੇ ਕੋਲ, ਪੱਚੀ ਹੋ ਗਏ। ਪੈਂਤੀ Kabaddi ਦੇ ਕੋਲ ਮੁਕਾ ਜਾਫੀ।
ਲਓ ਸਾਹਮਣੇ ਬੁੱਢਣਪੁਰੀਆ ਫੇਰ ਭੱਜ ਤੁਰਿਆ ਮੇਰੇ ਵੀਰੋ, ਅੰਕ ਦਾ ਵਾਧਾ ਆਪਦੀ ਟੀਮ ਦੇ ਹਿੱਸੇ ਜੋੜ ਚੁੱਕਾ। ਮੈਚ ਸਿਰੇ ਦਾ ਆਹ ਮੈਚ ਟੀਸੂ ਤੇ ਲੱਗਿਆ, ਫੇਰ ਤੋੜਨ ਵਾਲੀ ਗੱਲ ਆ। ਆਹ ਭੂਕਣੇ 'ਚ ਛਾਨੀ ਵਾਂਗੂ ਫਸਿਆ ਪਿਆ, ਭੂਕਣੇ 'ਚ ਛਾਨੀ ਵਾਂਗੂ ਫਸਿਆ ਪਿਆ। ਖੋਲਣ ਦੇ ਗੁਰਵਿੰਦਰ ਦੀ ਰੇਡ ਜੱਫੀ ਚਾਰ ਨੇ ਉਹ ਕਾਂਗੇ ਵਾਲਿਆ ਦੱਸ ਦੁਨੀਆ ਨੂੰ, ਪਰ ਇੱਧਰ ਇਹ ਵੀ ਸਾਹਮਣੇ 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 ਕਿ ਪਤਾ ਨਹੀਂ ਉਹ ਇੱਕ ਵਿੱਚ ਅੰਨੇ ਜ਼ੋਰ ਦਾ, ਉਹ ਅਮਰਤ ਨਵੀਆਂ ਗਰਾਰੀਆਂ ਦੇ।
ਮੈਚ ਸਮਾਪਤ ਹੈ। ਆ ਮੈਚ ਦੇ ਵਿੱਚੋਂ ਇੱਕ ਵਾਰੀ ਦੱਸ ਦੋ ਬਾਈ, ਲਕੜਾ ਮਾਰ ਕੇ ਕੌਣ ਜਿੱਤ ਗਿਆ? ਨੰਬਰ ਦੱਸੀ ਲੇਡੀ ਅਮਨ। ਆ ਮੈਚ ਦੇ ਵਿੱਚੋਂ ਟੀਮ ਤੇ ਜਿਹੜੀ ਬਰਸਾਲਪੁਰ ਦੀ ਜਿੱਤ ਗਈ ਹੈ, ਜਿਹੜੇ ਨੰਬਰ ਸਕਰੀਨ ਦੇ ਉੱਪਰ ਆ ਰਹੇ ਹੈ ਉਹਦੇ ਹਿਸਾਬ ਨਾਲ ਬਰਸਾਲਪੁਰ ਜਿੱਤ ਹੋ ਰਹੀ ਹੈ।
ਟੇਕ ਸਿੰਘ ਜੀ ਲੰਬੜਦਾਰ ਜਤਿੰਦਰ ਯੂ ਐਸ ਏ, ਬਹੁਤ ਬਹੁਤ ਧੰਨਵਾਦ ਹੈ ਵੀਰਾਂ ਦਾ।
ਕਾਂਗੇ ਵਾਲੇ ਦਾ ਬਾਈ ਮਹਿਰਾਜ ਗਰੁੱਪ ਵਾਲਾ ਵੀਰ ਕਿੱਥੇ ਹੈ ਜੀ? ਉਹ ਬੁਲਵਾ ਕੇ ਗਿਆ ਸੀ ਮਹਿਰਾਜ ਗਰੁੱਪ ਵਾਲਾ। ਆ ਇਕਵੰਜਾ ਸੌ ਰੁਪਿਆ ਸ਼ਕਤੀ ਬਾਈ ਮੈਨੂੰ ਲੱਗਦਾ ਤੁਹਾਡੇ ਕੋਲੇ ਹੈ ਕਾਂਗੇ ਵਾਲੇ ਦਾ। ਆ ਗੌਰਵ ਆ ਖੜਾ ਵੀਰ, ਗੌਰਵ ਆ ਖੜਾ ਵੀਰ ਪਰਨੇ ਵਾਲਾ ਆ ਵੀਰ ਹੈ।
ਬਾਈ ਇੱਕ ਵਾਰੀ ਦਿਲੋਂ ਦੱਸਿਓ, ਕਿਉਂਕਿ ਬਰਸਾਲਪੁਰ ਦੀ ਟੀਮ ਪੱਪੂ ਕੋਚ ਪਟਵਾਰੀ ਯੂ ਐਸ ਏ ਨੇ ਸਪਾਂਸਰ ਕਰੀ ਹੈ। ਜੇ ਮੈਚ ਵਧੀਆ ਲੱਗਿਆ ਇਹਦਾ ਮੁੱਲ ਮੁੜ ਕੇ ਇੱਕ ਵਾਰੀ ਲਲਕਦਾ ਵੱਡਾ ਸੋਰਾ, ਦੁਨੀਆ ਖੁਸ਼ ਹੈ। ਪੱਪੂ ਕੋਚ ਦਾ ਵੱਡਾ ਧੰਨਵਾਦ ਹੈ। ਸੋ ਅਗਲਾ ਮੈਚ ਵੀ ਕੜਿਆਣੇ ਦਾ।
ਬਾਈ ਜਿਹੜੇ ਵੀਰ ਮਨੀ ਦੇ ਜੱਫਿਆਂ ਦੇ ਪੈਸੇ ਲਵਾਉਂਦੇ ਸੀ ਉਹ ਰਾਜੇ ਨੂੰ ਮਿਲ ਲਵਾ ਕੇ, ਜਿਹੜੇ ਮਨੀ ਦੇ ਜੱਫਿਆਂ ਦੇ ਪੈਸੇ ਲਵਾ ਕੇ ਗਏ ਸੀ ਉਹ ਰਾਜੇ Dhanouri ਨਾਲ ਸੰਪਰਕ ਕਰ ਲਓ।
ਮਨੀ Dhanouri.